ਸਿਪੀ ਦੀਦੀ ਖਾਣਾ ਪਕੜੋ। ਅੱਜ ਬਣਾਈ ਹੈ ਜੀ ਆ ਬਤੂਆਂ ਦੀ ਸਬਜ਼ੀ ਲੱਭਣ ਨਹੀਂ ਡਈ।
ਲੱਭਣ ਡਈ
ਆ ਬਤੂਆਂ ਦੀ ਸਬਜ਼ੀ ਬਣਾਈ ਹੈ ਜੀ ਮੈਂ ਰਸਲੀ ਰਸਲੀ।
ਆਇਓ ਬਤਾਉਂ
ਹਾਂ। ਉਹ ਕਿਦਾਂ ਦਾ ਵਿੱਚ ਕੂਕਰ ਹੀ ਬੜਾ ਗੰਦਾ ਜਿਹਾ ਦਿਖਿਆ ਆ ਚੋਲ। ਇਧਰ ਜੀ ਅਤੁਲ ਭਾਜੀ ਦੀ ਵੱਖਰੀ ਆਲੂਆਂ ਦੀ ਸਬਜ਼ੀ ਬਣਾਈ ਹੈ ਜੀ ਦੋ ਆਲੂ ਪਾ ਕੇ ਤਰੀ ਕਰਤੀ ਜੀ ਨਿਰੀ।
ਆਲੂ ਪਾਏ ਨਹੀਂ ਤਰੀ ਕਰਤੀ
ਇਧਰ ਜੀ ਨਾਲ ਹੈਗਾ ਲ- ਕੀ? ਆ ਕੀ ਆ? ਹਾਏ ਹਾਏ ਖੀਰਾ। ਇੱਧਰ ਮੰਮੀ ਦੀ ਪਲੇਟ ਦੀ ਸਜਾਵਟ ਹੋਈ ਪਈ ਆ ਜੀ ਆ ਵੇਖੋ ਇੱਕ ਖੀਰਾ ਧਰਿਆ ਹੈ ਉੱਤੇ। ਤੇ ਇੱਧਰ ਜੀ ਆ ਵੇਖੋ ਠਾਕੁਰ ਬਣੇ ਬਾਂਹ ਪੀੜ ਕਰਨ ਦੀ ਹੈ ਲਕਾਈ ਹੈ।
ਬਾਂਹ ਪੀੜ ਕਰਦੀ ਹੈ ਤੇ ਉਹ ਕੂਲਰ ਅੱਗੇ ਦਾ ਠੰਡਾ ਜ਼ਿਆਦਾ ਸੀ ਕੂਲਰ ਦਾ ਕਰਕੇ।
ਰਾਤ ਦਾ ਵਿਊ ਹੈ ਜੀ ਤਾਈਓ ਹਨੇਰਾ ਹਨੇਰਾ ਜਿਹਾ ਦਿਖਣ ਆ ਅਗਲੇ ਪਾਸੇ ਲਾਈਟ ਨਹੀਂ ਹੈਗੀ ਮੈਨੂੰ ਲੱਗਦਾ ਜਗਦੀ ਹਨਾ।
ਬਾਰਿਸ਼ ਹੋਈ
ਤੇ ਬਾਹਰ ਮੀਂਹ ਪਿਆ ਹੈ ਜੀ ਇਸ ਕਰਕੇ ਤੇ ਲਾਈਟਾਂ ਲੂਈਟਾਂ ਭਜਾਈਆਂ ਪਈਆਂ ਸਾਰੇ।
ਮੀਂਹ ਵੀ ਪਿਆ ਹੈ ਨਾ
ਆਹ ਵੇਖੋ ਬਾਹਰ ਹਨੇਰਾ ਹੀ ਹਨੇਰਾ। ਅੱਜ ਜੀ ਠੰਡਾ ਮੌਸਮ ਕਰ ਦਿੱਤਾ ਹੈ ਤੇ ਅੱਜ ਬਲੈਕ ਆਊਟ ਤੇ ਨਹੀਂ ਕਿਤੇ ਕਰਤਾ ਸਹੀ ਗੱਲ ਹੈ ਯਾਰ ਬੱਤੀ ਬੰਦ ਆ ਹਨਾ।
ਨਹੀਂ ਨਹੀਂ
ਆਲੂ ਨਾ ਫੇਰ ਇਹ ਗਾੜੇ ਬੜਾ ਦਿਖਣ ਦਿਆ ਸਾਰਾ ਕੁਝ। ਹੈਂ?
ਤੇ ਤੂੰ ਪਾਣੀ ਘੱਟ ਪਾ ਲੈਣਾ ਕੱਲੇ ਦੀ ਤੇ ਸਬਜ਼ੀ ਹੈ।
ਯਾਰ ਮੈਂ ਸਵੇਰੇ ਵੀ ਚੱਲ ਜੂਗੀ ਚੋਲਾਂ ਨਾ ਖਾਣੀ ਆ ਪਾਣੀ ਪਾਣੀ ਖਾਊਗਾ।
ਹੂੰ ਦਸ ਦਿਨ ਚਲਾ ਲਈ ਚਲਾਉਣ ਦਾ ਕੀ ਦਸ ਦਿਨ ਚਲਾਇਓ।
ਇੱਧਰ ਜੀ ਚੌਲ ਬਣਾਏ ਆ ਜੀ ਮੈਂ ਪਾ ਪਾ ਕੇ ਖਾਵਾਂਗੇ। ਰਾਤ ਸਾਰੀ ਭਾਵੇਂ ਖਾਂਦੇ ਰਵਾਂਗੇ। ਆ ਕੁੱਕਰ ਪਤਾ ਨਹੀਂ ਕੀ ਹੋ ਗਿਆ। ਉਂਝ ਹੈ ਵੀ ਕਿੰਨਾ ਚਿੱਟਾ ਕੁੱਕਰ ਸਾਡੇ ਤੇ ਲੱਗਦਾ ਵਿੱਚ ਮੰਮੀ ਵੇਖ ਕਿਦਾਂ ਦਾ ਲੱਗਣ ਡਿਆ।
ਵਿੱਚ ਹਲਦੀ ਹਲਦੀ ਹੋ ਗਈ ਹੈ।
ਹੂੰ। ਮੇਰਾ ਖੀਰਾ ਕਿੱਥੇ ਆ ਰੱਖਿਆ ਮੇਰਾ ਖੀਰਾ?
ਹਾਂ ਤੇਰਾ ਹੀ ਹੈ।
ਹਾਂ ਓਏ
ਤੇ ਤੁਹਾਡਾ ਕਿੱਥੇ ਆ?
ਹਾਂ ਅਗਲਾ ਹੀ ਆ।
ਕਰੀ ਠੰਡ
ਤੈਨੂੰ ਹੁੰਦਾ ਆ ਆਵੇ
ਖੀਰਾ ਖਾਣ ਡਈ ਆ ਜੀ ਅਜੇ ਮੈਂ। ਹੂੰ।
ਆਵੇ
ਸੰਦੀਪ ਰੋਟੀ ਨਹੀਂ ਖਾਣੀ?
ਹਾਂ ਇਹੀ ਆ
ਅੱਜ ਬੰਦ ਕਰ ਲਾ ਫਿਰ। ਰੋਟੀ ਖਾ ਲਾ ਮੂੰਹ ਕਿੱਦਾਂ ਬਣਾਉਂਦੀ ਆ।
ਮੈਂ ਤੈਨੂੰ ਦੱਸਦੀ ਆ ਕਿੱਥੋਂ ਕਰਨਾ ਹੋਣਾ
ਆਹ ਵੇਖੋ ਜੀ ਇਹਦੀ ਸਬਜ਼ੀ।
ਮੈਨੂੰ ਨਾ ਦੱਸੀ ਆਪੇ ਦੱਸ ਦੇ
ਮੈਂ ਬੈਠੀ ਹੋਈ ਆ ਜੀ ਮੇਜ਼ ਤੇ। ਕੱਚੀ ਲੱਸੀ ਬਣਾਈ ਆ।
ਤੇ ਕੱਚੇ ਲਸਣ ਦਿੱਤੀ
ਨਾ ਜੁੱਤੀ ਪਰਾਂ ਕਰਨਾ ਯਾਰ।
ਕੱਚੀ ਲੱਸੀ ਬਣਾਈ ਹੈ
ਗਰਮੀ ਚ ਸਾਰਿਆਂ ਨੂੰ ਗਰਮੀ ਹੋਈ ਪਈ ਹੈ ਇਸ ਕਰਕੇ ਮੈਂ ਕੱਚੀ ਲੱਸੀ ਬਣਾਤੀ ਆ।
ਤਾਂ ਹੀ ਬੈਂਗਣ ਬਣਾ ਬਣਾ ਦੇਣ ਦੇ
ਕਿਉਂਕਿ ਜਾਂ ਬੈਂਗਣ ਬਣਾਏ ਨਾ ਇਸ ਕਰਕੇ। ਹਾਂ ਸਿਵੀ ਦੀਦੀ? ਹਾਏ ਨੂੰ ਰੋਟੀ ਵੱਲ ਨਹੀਂ ਤੇ ਧਿਆਨ ਦਿੰਦੀ ਪਈ ਮੈਂ ਭਲਾ ਕਿੱਥੇ ਬੈਠੀ ਆ। ਗਾਇਸ ਵੀਰੇ ਮੈਂ ਭਲਾ ਕਿੱਥੇ ਬੈਠੀ ਆ। ਮੇਜ਼ ਤੇ ਟੇਬਲ ਤੇ ਸਾਰਾ ਸਮਾਨ ਧਰ ਕੇ
ਟੇਬਲ ਤੇ ਬਸ ਤੇ ਮੈਨੂੰ ਪਤਾ ਲੱਗ ਗਿਆ ਕਿੱਥੋਂ ਨਿਕਲਦੇ ਹੁਣ ਮਿੰਟ
ਦੱਸਦੇ ਹਾਂ ਕਿ
ਖਾ ਕੇ।
ਹਾਏ ਭੈਣ ਪਾਇਆ ਹੀ ਨਹੀਂ ਆ ਲੱਗੀ ਆ ਜੇ ਪਾਉਣ
ਚਲੋ ਪਕਾਓ ਫਿਰ। ਤੇਲ ਬੜਾ ਮੂੰਹ ਨੂੰ ਆਉਂਦਾ ਧੁੱਪ ਲੈ ਕੀ ਗੱਲ।
ਚਿੱਟੇ ਹੋਣਾ ਚਿੱਟੇ।
ਨਾਰੀ ਵੱਲ ਤੇਲ ਨਾਲ ਕਾਲੇ ਹੋਈਦਾ ਆ। ਭੀਮ ਨੇ ਖਾ ਲਈ ਉਹ ਵੇਖਾਂ।
ਦੀ ਮੈਨੂੰ ਵੀ ਕੁਝ ਪੁੱਛ ਇਹ ਜਿੱਦਾਂ ਖਲੋਣ ਜਾਣਾ ਨਾ
ਰੋਟੀ ਨਹੀਂ ਖਾਂਦਾ ਭੀਮ ਖਾਂਦਾ ਜੀ ਸਿਰਫ ਲੱਡੂ।
ਨਾ ਰੇ ਅੰਤੂ ਦਾ ਲੱਗਣਾ ਵੀ ਉਹਨੇ ਬਣਾਇਆ
ਨਾ ਰਾਂਸੂ ਦਾ ਲਾ ਦੇਣਾ ਵੀ ਉਹਨੇ ਕੀਤਾ ਆ।
ਹੋਰ? ਇੱਧਰ ਦੀ ਡੈਡੀ ਦੀ ਥਾਲੀ ਵੱਧ ਕੇ ਆ ਗਈ ਹੈ ਚੋਲ ਲੈਣੇ ਆ? ਚੋਲ ਲੈਣੇ ਆ?
ਆਹੋ
ਠੀਕ। ਜੀ ਅੱਜ ਸੰਦੀਪ ਜ ਨਹੀਂ ਮੈਂ ਨਹੀਂ ਪੀਤਾ।
ਤੂੰ ਪੀਤਾ ਪਾਣੀ ਲਿਮਸੀ ਖਾ ਕੇ ਪਾਣੀ ਨਹੀਂ ਪੀਤਾ।
ਮੈਨੂੰ ਨਹੀਂ ਪਾਣੀ ਮੈਨੂੰ ਨਹੀਂ ਪਾਣੀ ਉੱਥੇ
ਹੱਥ ਪਾਣੀ ਪੀਤਾ ਕਿ ਨਹੀਂ?
ਅੱਜ ਜੀ ਮੈਂ ਕਾਪੀਆਂ ਪਵਾ ਦਿੱਤੀਆਂ ਨੇ, ਅੱਜ ਬਣਾ ਸਕਦੀ ਇਹਨਾਂ ਦੀ ਵੀਡੀਓ ਆ। ਭਾਜੀ ਨੂੰ ਤਾਂ ਟੀ-ਸ਼ਰਟ ਵੀ ਪਵਾ ਦਿੱਤੀ ਹੈ। ਚਿੱਟੀ ਟੀ-ਸ਼ਰਟ ਪਵਾਈ ਅੱਜ ਨਵਾਲ ਨੂੰ ਭੁੱਲ ਕੇ ਵੇਖ ਲਓ। ਇਹ ਕਿੱਦਣ ਖੁੱਲਣਾ ਭਾਜੀ?
ਕੱਲ
ਕੱਲ ਕੱਲ ਖੁੱਲਣਾ ਡੈਡੀ?
ਓਏ।
ਆਏ ਮਾਰਦਾ ਆ।
ਉਹਨੇ ਖਿਲਾ
ਸਾਰੇ ਸੋਚੋ।
ਚਲੋ ਜੀ ਹੁਣ ਜੀ ਸੰਦੀਪ ਪਹਿਲਾਂ ਹੀ 8 ਵਜੇ ਚੱਲ ਗਈ ਆ, ਐਤਵਾਰ ਉਹਦੀ ਜਲਦਾ ਜਲਦੀ ਹੁੰਦੀ ਆ।
ਜਲਦਾ ਐਤਵਾਰ ਉਹਦਾ ਜਲਦਾ।
ਤੇ ਅੱਜ ਸਾਰੀਆਂ ਸਫਾਈਆਂ ਮੈਂ ਕੀਤੀਆਂ ਜੀ, ਤੁਸੀਂ ਵੇਖ ਹੀ ਸਕਦੇ ਜੇ।
ਅੱਜ ਉਹ ਜਲਦਾ ਆ।
ਆ ਵੇਖੋ, ਇੱਧਰ ਵੀ ਮੈਂ ਸਫਾਈ ਕੀਤੀ, ਇੱਧਰ ਵੀ ਮੈਂ ਸਫਾਈ।
ਹੂੰ ਅੱਜ ਅੱਜ ਸਫਾਈ ਇੰਨੇ ਨਹੀਂ ਕੀਤੀ ਹੈਗੀ।
ਬਸ ਜੀ ਮੇਰਾ ਪੋਚਾ ਲਾਉਣ ਵਾਲਾ ਰਹਿੰਦਾ ਹੈ, ਉਹ ਵੀ ਫੇਰ ਕੇ ਫਿਰ ਅਸੀਂ ਜੀ ਰੋਟੀਆਂ ਖਾਂਦੇ ਹਾਂ।
ਸਫਾਈ ਕੀਤੀ ਹੈ ਜਾਂ ਪੋਚਾ ਕਿਹਨੇ ਲਾਉਣਾ? ਉਹ ਪੋਚਾ ਨਾਲ ਹੀ ਲਾ ਦਿੰਦੀ ਤੂੰ ਪੋਚਾ ਹੀ ਲਾਉਂਦੀ।
ਪੋਚਾ ਕਿੰਨਾ ਲਾਉਣਾ? ਪੋਚਾ ਵੀ ਲਾ।
ਹਾਂ, ਪੋਚਾ ਵੀ ਲਾਉਣ ਲੱਗੀ, ਪੋਚਾ ਵੀ ਲਾਉਣ ਲੱਗੀ।
ਪੋਚਾ ਵੀ ਲਾ।
ਹੂੰ।